Punjab ਦੇ 33 ਲੱਖ ਲੋਕ ਜਿਨ੍ਹਾਂ ਨੂੰ ਕੇਂਦਰ ਦੀ ਮੁਫਤ ਰਾਸ਼ਨ ਸਕੀਮ ਮਿਲਦੀ ਹੈ, ਉਸ ਸਕੀਮ ਤੇ ਹੁਣ ਤਲਵਾਰ ਲਟਕਦੀ ਹੋਈ ਨਜ਼ਰ ਆਈ ਹੈ। eKYC ਦੀ ਇੱਕ ਤਰੀਕ ਦਿੱਤੀ ਸੀ, ਨਿਸ਼ਚਿਤ ਮਿਤੀ ਦਿੱਤੀ ਗਈ ਸੀ, ਜੋ ਕਿ ਮੌਕੇ ਤੇ eKYC ਨਾ ਹੋਣ ਕਰਕੇ ਹੁਣ ਲੋਕ ਜੋ ਨੇ ਉਹ ਖੁੰਝਦੇ ਨਜ਼ਰ ਆ ਰਹੇ ਨੇ ਇਸ ਸਕੀਮ ਤੋਂ।
ਅੱਜ ਕੱਲ੍ਹ ਤਾਂ ਭਾਵੇਂ ਬੈਂਕ ਦਾ ਖਾਤਾ ਹੈ ਜਾਂ ਕੋਈ ਚੀਜ਼ ਹੋਰ ਹੈ, ਉਹਨਾਂ ਸਾਰਿਆਂ ਦੇ ਉੱਤੇ eKYC ਜਿਹੜੀ ਹੈ ਉਹ ਕਰਾਉਣੀ ਲਾਜ਼ਮੀ ਹੋ ਗਈ ਹੈ। ਤਕਰੀਬਨ 38 ਲੱਖ ਲੋਕਾਂ ਨੇ ਇਹ ਨਹੀਂ ਕਰਾਈ। ਇਹ ਜਿਹੜੀ ਤਲਵਾਰ ਲਟਕੀ, ਕਿਉਂਕਿ ਸਮਾਂ ਥੋੜਾ ਰਹਿ ਗਿਆ, ਕਿਵੇਂ ਕਰਨਗੇ? ਜੇਕਰ ਇੰਨਾ ਤਾਂ ਹੁਣ ਸਾਧਨ ਵੀ ਹੈ ਨਹੀਂ ਸਰਕਾਰ ਕੋਲੇ ਕਿ ਉਹ ਮਿੰਟੋ ਮਿੰਟੀ ਸਾਰਾ ਕੁਝ ਕਰਾ ਦੇਣ।
Punjab ਦੇ 33 ਲੱਖ ਲੋਕ ਜਿਨ੍ਹਾਂ ਨੂੰ ਕੇਂਦਰ ਦੀ ਮੁਫਤ ਰਾਸ਼ਨ ਸਕੀਮ ਮਿਲਦੀ ਹੈ, ਉਸ ਸਕੀਮ ਤੇ ਹੁਣ ਤਲਵਾਰ ਲਟਕਦੀ ਹੋਈ ਨਜ਼ਰ ਆਈ ਹੈ, ਕਿਉਂਕਿ eKYC ਦੀ ਇੱਕ ਤਰੀਕ ਦਿੱਤੀ ਸੀ, ਨਿਸ਼ਚਿਤ ਮਿਤੀ ਦਿੱਤੀ ਗਈ ਸੀ, ਜੋ ਕਿ ਮੌਕੇ ਤੇ eKYC ਨਾ ਹੋਣ ਕਰਕੇ ਹੁਣ ਲੋਕ ਜੋ ਨੇ ਉਹ ਖੁੰਝਦੇ ਨਜ਼ਰ ਆ ਰਹੇ ਨੇ ਇਸ ਸਕੀਮ ਤੋਂ।
ਦੇਖੋ, ਤੁਸੀਂ ਇਸ ਗੱਲ ਦੇ ਵਿੱਚ ਜਾਓ ਨਾ, ਤਾਂ ਅੱਜ ਕੱਲ੍ਹ ਤਾਂ ਭਾਵੇਂ ਬੈਂਕ ਦਾ ਖਾਤਾ ਹੈ ਜਾਂ ਕੋਈ ਚੀਜ਼ ਹੋਰ ਹੈ, ਉਹਨਾਂ ਸਾਰਿਆਂ ਦੇ ਉੱਤੇ eKYC ਜਿਹੜੀ ਹੈ ਉਹ ਕਰਾਉਣੀ ਲਾਜ਼ਮੀ ਹੋ ਗਈ ਹੈ।
ਜੀ।
ਪਿਛਲੇ ਸਮੇਂ ਦੇ ਵਿੱਚ ਪੰਜਾਬ ਵਿੱਚ ਵੀ ਇਸ ਤਰ੍ਹਾਂ ਦੀ ਮੱਦ ਲਾਗੂ ਕਰਨ ਲਈ ਕਿਹਾ ਗਿਆ ਸੀ,
ਜੀ।
ਤਾਂ ਤਕਰੀਬਨ 38 ਲੱਖ ਲੋਕਾਂ ਨੇ ਇਹ ਨਹੀਂ ਕਰਾਈ। ਕੇਂਦਰ ਦੀ ਇਹ ਯੋਜਨਾ ਹੈ ਮੁਫਤ ਰਾਸ਼ਨ ਵਾਲੀ,
ਜੀ,
ਤੇ ਜੇ ਉਹਨਾਂ ਦੇ ਨਿਯਮਾਂ ਨੂੰ ਆਪਾਂ ਫਾਲੋ ਨਹੀਂ ਕਰਾਂਗੇ, ਅਡਾਪਟ ਨਹੀਂ ਕਰਾਂਗੇ, ਤਾਂ ਇਸ ਤਰ੍ਹਾਂ ਦੀ ਤਲਵਾਰ ਤਾਂ ਲਟਕਣੀ ਲਟਕਣੀ ਹੈ।
ਹੂੰ
ਇਹ ਜਿਹੜੀ ਤਲਵਾਰ ਲਟਕੀ, ਕਿਉਂਕਿ ਸਮਾਂ ਥੋੜਾ ਰਹਿ ਗਿਆ, ਉਹ ਕਿਵੇਂ ਕਰਨਗੇ? ਜੇਕਰ ਇੰਨਾ ਤਾਂ ਹੁਣ ਸਾਧਨ ਵੀ ਹੈ ਨਹੀਂ ਸਰਕਾਰ ਕੋਲੇ ਕਿ ਉਹ ਮਿੰਟੋ ਮਿੰਟੀ ਸਾਰਾ ਕੁਝ ਕਰਾ ਦੇਣ।
ਜੀ।
ਤੁਸੀਂ ਕਹਿ ਸਕਦੇ ਹੋ ਇਹ ਜਿਹੜਾ ਮਾਮਲਾ ਹੈਗਾ ਇਹ ਬੜਾ ਗੰਭੀਰਤਾ ਵਾਲਾ ਹੈ। ਇਹਦੇ ਵਿੱਚ ਸੂਬਾ ਸਰਕਾਰਾਂ ਨੇ ਵੀ ਉਸ ਤਰੀਕੇ ਨਾਲ ਕੰਮ ਨਹੀਂ ਕੀਤੇ।
ਹੂੰ
ਹੁਣ 33 ਲੱਖ ਇਹਨਾਂ ਤੇ ਕੇਂਦਰ ਵੱਲੋਂ ਤੈਅ ਤਰੀਕ, ਲੱਖਾਂ ਮੈਂਬਰ eKYC ਕਰਾਉਣ ਤੋਂ ਖੁੰਝ ਗਏ ਨੇ ਔਰ ਕਈ ਸੂਬਿਆਂ ਵੱਲੋਂ ਤਾਂ ਕੇਂਦਰ ਸਰਕਾਰ ਕੋਲ ਜਾ ਕੇ ਬੇਨਤੀ ਕੀਤੀ ਗਈ ਹੈ ਕਿ ਜਨਾਬ eKYC ਦਾ ਸਮਾਂ ਵਧਾਇਆ ਜਾਵੇ।
ਹੂੰ
ਵਧਾਉਂਦੇ ਹੈ, ਨਹੀਂ ਵਧਾਉਂਦੇ, ਇਹ ਤਾਂ ਸਮਾਂ ਦੱਸੇਗਾ। ਪਰ ਹਾਲ ਦੀ ਘੜੀ ਇੱਕ ਵਾਰ ਇਹ ਜਿਹੜੇ ਲਾਭਪਾਤਰੀ ਨੇ ਉਹਨਾਂ ਦੇ ਉੱਤੇ ਖੜੋਤ ਦੀ ਨਜ਼ਰ ਆਈ ਹੈ KYC ਕਦੋਂ ਤੱਕ ਹੁੰਦੀ ਹੈ, ਇਹ ਗੱਲ ਸਾਰਿਆਂ ਦੇ ਸਾਹਮਣੇ ਨਿਰਭਰ ਕਰਦੀ ਹੈ।
ਜੀ।
ਜਦੋਂ ਤੱਕ KYC ਨਹੀਂ ਆਉਂਦੀ, ਕਿਉਂਕਿ ਉਹਦੀ ਸਮਾਂ ਸੀਮਾ ਲੰਘ ਗਈ ਹੈ ਜਿਹਦੇ ਕਰਕੇ ਤੁਸੀਂ ਕਹਿ ਸਕਦੇ ਹੋ ਕਿ ਇਹ KYC ਨਹੀਂ ਹੁੰਦੀ ਤਾਂ ਬਹੁਤ ਸਾਰੇ ਪਰਿਵਾਰਾਂ ਨੂੰ ਇਹ ਰਾਸ਼ਨ ਯੋਜਨਾ ਬੰਦ ਹੋ ਜਾਵੇ।
ਜੀ,
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।